ਲਾਈਟ ਹੀ ਨਹੀਂ ਹੈ। Hare Krishna, Hare Krishna, Krishna Krishna, Hare Hare, Hare Rama, Hare Rama. ਆਇਆ। Hare Krishna, Hare Krishna, Krishna Krishna, Hare Hare, Hare Rama, Hare Rama, Rama Rama, Hare Hare. Hare Krishna, Hare Krishna, Krishna Krishna, Hare Hare, Hare Rama, Hare Rama, Rama Rama, Hare Hare. Hare Krishna, Hare Krishna, Krishna Krishna, Hare Hare, Hare Rama, Hare Rama, Rama Rama, Hare Hare. Hare Krishna, Hare Krishna, Krishna Krishna, Hare Hare, Hare Rama, Hare Rama, Rama Rama, Hare Hare. Hare Krishna, Hare Krishna, Krishna Krishna Hare Hare, Hare Rama Hare Rama, Rama Rama Hare Hare, Hare Krishna Hare Krishna, Krishna Krishna Hare Hare, Hare Rama Hare Rama, Rama Rama Hare Hare. Hare Krishna. ਹਜੇ ਵੀ I think ਕਈ ਲੋਕ ਕਨੈਕਟ ਨਹੀਂ ਕਰ ਪਾ ਰਹੇ ਕਿਉਂਕਿ ਦਾਊ ਜੀ ਮਹਾਰਾਜ ਨੇ ਵਾਈਫਾਈ ਦੀ ਵਾਇਰ ਨਿਕਾਲਤੀ ਸੀ। ਮੈਂ ਬੋਲੀ ਜਾ ਰਹੀ ਹਾਂ ਤੇ ਸਕਰੀਨ ਇੱਕ ਮਤਲਬ ਸਕਰੀਨ ਇੱਦਾਂ ਇੱਦਾਂ ਰਾਊਂਡ ਘੁੰਮੀ ਜਾ ਰਹੀ। ਫਿਰ ਮੈਂ ਦੇਖਿਆ ਉੱਥੇ ਤੇ ਨੇ ਵਾਈਫਾਈ ਦਾ ਸਵਿਚ ਹੀ ਨਿਕਾਲਤਾ ਸੀ। ਸੋ ਸੌਰੀ ਉਹਦੇ ਵਾਸਤੇ। ਤੇ ਕੱਲ ਅਸੀਂ ਟੈਕਸਟ ਨੰਬਰ ਤੀਹ ਤੱਕ ਪੜ੍ਹਿਆ ਸੀ। I am not sure ਕਿ ਕੱਲ ਮੈਂ ਸਾਰਿਆਂ ਨੂੰ ਜ਼ਿਆਦਾ ਕਨਫਿਊਜ਼ ਤੇ ਨਹੀਂ ਕਰਤਾ ਜਦ ਮੈਂ ਕ੍ਰੀਏਸ਼ਨ ਵਾਲੀ ਪ੍ਰੈਜੈਂਟੇਸ਼ਨ ਦਿਖਾਈ ਸੀ, ਬਟ ਉਹ ਸਿਰਫ ਇੱਕ ਆਈਡੀਆ ਦੇਣ ਵਾਸਤੇ ਦਿਖਾਈ ਸੀਗੀ ਕਿ ਜਦੋਂ ਅਸੀਂ ਕਹਿੰਦੇ ਆ ਕਿ ਜਦੋਂ ਵਿਸ਼ਨੂੰ ਜੀ ਸਾਹ ਅੰਦਰ ਲੈਂਦੇ ਨੇ ਤੇ ਉਦੋਂ ਸਾਰਾ ਮੈਟਰ, ਸਾਰੀ ਕ੍ਰੀਏਸ਼ਨ ਅੰਦਰ ਚਲ ਜਾਂਦੀ ਹੈ, ਉਹ ਕਿਸ ਤਰ੍ਹਾਂ ਹੁੰਦਾ ਤੇ ਉਹ ਕਿਹੜੇ ਵਿਸ਼ਨੂੰ ਜੀ ਹੈ। ਸੋ ਅੱਗੇ ਉਹਦੇ ਤੋਂ ਪੜ੍ਹਦੇ ਹਾਂ। ਟੈਕਸਟ ਨੰਬਰ ਇਕੱਤੀ ਤੋਂ ਸ਼ੁਰੂ ਕਰਨਾ ਹੈ। ਸੌਰੀ, ਮੈਨੂੰ ਚੇਤਾ ਭੁੱਲ ਗਿਆ ਸੀ। ਸੋ ਭਗਵਦ ਗੀਤਾ ਪੰਜਾਬੀ ਚ ਪੜ੍ਹ ਰਹੇ ਹਾਂ, ਅਨੁਵਾਦ ਕੀਤਾ ਅਭੈ ਚਰਨਾਰਵਿੰਦ ਭਗਤੀ ਵੇਦਾਂਤਾ ਸਵਾਮੀ ਸ਼੍ਰੀਲਾ ਪ੍ਰਭੁਪਾਦ ਜੀ ਨੇ, ਤੇ ਦਾਊ ਨੇ ਚੇਤਾ ਕਰਾਤਾ। ਪ੍ਰਭੁਪਾਦ ਜੀ ਨੂੰ ਪ੍ਰਣਾਮ ਕਰਦੇ ਪਹਿਲਾਂ। ਨਮੋ ਵਿਸ਼ਨੂੰ ਪਦਾय ਕ੍ਰਿਸ਼ਨ ਪ੍ਰਿਸ਼ਠਾय ਭੂਤਲੇ ਸ਼੍ਰੀਮਤੇ ਭਗਤੀ ਵੇਦਾਂਤ ਸਵਾਮੀ ਨਿਤਿ ਨਮੇ। ਨਮਸਤੇ ਸਰਸਵਤੀ ਦੇਵੇ ਗੌਰਵਾਣੀ ਪ੍ਰਚਾਰਿਣੇ ਨਿਰਵਿਸ਼ੇਸ਼ ਸ਼ੂਨਯਵਾਦੀ ਪਾਸ਼ਚਾਤਯ ਦੇਸ਼ ਤਾਰਿਣੇ। ਜੈ ਸ਼੍ਰੀ ਕ੍ਰਿਸ਼ਨ ਚੈਤਨਿਆ ਪ੍ਰਭੂ ਨਿਤਿਆਨੰਦ ਸ਼੍ਰੀ ਅਦਵੈਤ ਗਦਾਧਰ ਸ਼ਿਵਾਸਾਦਿ ਗੌਰ ਭਗਤ ਵਰਿੰਦ। ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ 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 ਹਰੇ ਹਰੇ, ਹਰੇ ਰਾਮ ਹਰੇ ਰਾਮ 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 ਹਰੇ ਹਰੇ। ਕਾਕੂ ਪੈਰ ਲਾਂਦਾ ਪਿਆ ਉਹਨੂੰ।
ਟੈਂਪਲ ਹੈ।
Mama, temple
ਮੈਂ ਨਹੀਂ ਜਾਣਾ।
Tony temple.
ਲੈ ਕੇ ਤੈਨੂੰ ਕਹਿ ਨਾ ਛੇੜ।
ਨਹੀਂ
Okay, text number thirty-one. Swadharmapि च वेक्ष्य न विक्रमापितुम् अर्हसि। धर्मायद्धि युद्धात् श्रेयोऽन्यत् ਕਸ਼ਤਰੀਆਯ ਨ ਵਿਦਯਤੇ। ਇਹਦਾ ਅਨੁਵਾਦ ਹੈ, ਖੱਤਰੀ ਹੋਣ ਕਾਰਨ ਆਪਣੇ ਵਿਸ਼ੇਸ਼ ਧਰਮ ਦਾ ਵਿਚਾਰ ਕਰਦੇ ਹੋਏ ਤੁਹਾਨੂੰ ਸਮਝਣਾ ਚਾਹੀਦਾ ਹੈ ਕਿ ਧਰਮ ਲਈ ਜੰਗ ਕਰਨ ਤੋਂ ਵੱਧ ਕੇ ਤੁਹਾਡੇ ਲਈ ਹੋਰ ਕੋਈ ਕਾਰਜ ਨਹੀਂ ਹੈ। ਇਸ ਲਈ ਤੁਹਾਨੂੰ ਸੰਕੋਚ ਕਰਨ ਦੀ ਕੋਈ ਲੋੜ ਨਹੀਂ ਹੈ। ਸੋ ਕਿਉਂਕਿ ਕ੍ਰਿਸ਼ਨਾ ਪਹਿਲਾਂ ਪਿੱਛੇ ਵਰਨਾਸ਼ਰਮ ਬਾਰੇ ਦੱਸ ਚੁੱਕੇ ਹੈ ਕਿ ਬ੍ਰਾਹਮਣ ਦਾ ਕੀ ਧਰਮ ਹੈ, ਕਸ਼ਤਰੀਏ ਦਾ ਕੀ ਹੈ, ਵੈਸ਼ਯ ਦਾ ਕੀ ਹੈ ਤੇ ਸ਼ੂਦਰ ਦਾ ਕੀ ਹੈ। ਤੇ ਹੁਣ ਕ੍ਰਿਸ਼ਨਾ ਯਾਦ ਕਰਾ ਰਹੇ ਨੇ ਅਰਜੁਨ ਨੂੰ ਕਿ ਕਿਉਂਕਿ ਉਹ ਕਸ਼ਤਰੀਏ ਹੈ ਤੇ ਉਹਦਾ ਉਹਦੀ ਜਿਹੜੀ ਕਸ਼ਤਰੀਏ ਦੀ ਨੇਚਰ ਹੈ ਉਹ ਯੁੱਧ ਕਰਨਾ, ਉਹਦਾ ਧਰਮ ਹੈ ਯੁੱਧ ਕਰਨਾ, ਤੇ ਉਹਨੂੰ ਕੋਈ ਇਹ ਤੋਂ ਵੱਧ ਕੇ ਉਹਦੇ ਲਈ ਕੁਛ ਨਹੀਂ ਹੈ ਧਰਮ ਦਾ। ਸੋ ਇਹ ਧਰਮ ਦਾ ਕੰਮ ਹੈ, ਇਹਦੇ ਲਈ ਉਹਨੂੰ ਸੰਕੋਚ ਨਹੀਂ ਹੋਣਾ ਚਾਹੀਦਾ। ਭਾਵਾਰਥ ਪੜ੍ਹਦੇ ਹਾਂ। ਸਮਾਜਿਕ ਵਿਵਸਥਾ ਦੇ ਚਾਰ ਵਰਨਾਂ ਵਿੱਚ ਦੂਜਾ ਵਰਨ ਉੱਤਮ ਰਾਜ ਲਈ ਹੈ ਅਤੇ ਖੱਤਰੀ ਕਹਾਉਂਦਾ ਹੈ। ਕਸ਼ਤ ਦਾ ਅਰਥ ਹੈ ਸੱਟ ਖਾਇਆ ਹੋਇਆ। ਜਿਹੜਾ ਨੁਕਸਾਨ ਤੋਂ ਰੱਖਿਆ ਕਰੇ ਉਹ ਖੱਤਰੀ ਕਹਾਉਂਦੇ ਹਨ। ਤਰਾਇਤੇ ਰੱਖਿਆ ਦੇਣਾ। ਖੱਤਰੀਆਂ ਨੂੰ ਜੰਗਲ ਵਿੱਚ ਸ਼ਿਕਾਰ ਖੇਡਣ ਦੀ ਸਿਖਲਾਈ ਦਿੱਤੀ ਜਾਂਦੀ ਹੈ। ਖੱਤਰੀ ਜੰਗਲ ਵਿੱਚ ਜਾ ਕੇ ਚੀਤੇ ਨੂੰ ਲਲਕਾਰਦਾ ਅਤੇ ਉਸ ਦੇ ਆਮਨੇ ਸਾਹਮਣੇ ਲਈ ਤਲਵਾਰ ਨਾਲ ਲੜਦਾ ਸੀ। ਚੀਤੇ ਦੀ ਮੌਤ ਹੋਣ ਤੇ ਰਾਜਸੀ ਤਰੀਕੇ ਨਾਲ ਉਸਦਾ ਆਤਮ ਸੰਸਕਾਰ ਕੀਤਾ ਜਾਂਦਾ ਅੰਤਮ ਸੰਸਕਾਰ ਕੀਤਾ ਜਾਂਦਾ ਸੀ। ਅੱਜ ਵੀ ਜੈਪੁਰ ਰਿਆਸਤ ਦੇ ਖੱਤਰੀ ਰਾਜੇ ਇਸ ਰਿਵਾਜ ਦੀ ਪਾਲਣਾ ਕਰਦੇ ਹਨ। ਖੱਤਰੀਆਂ ਨੂੰ ਖਾਸ ਤਰੀਕੇ ਨਾਲ ਲਲਕਾਰਨ ਅਤੇ ਮਾਰਨ ਦੀ ਸਿੱਖਿਆ ਦਿੱਤੀ ਜਾਂਦੀ ਹੈ, ਕਿਉਂਕਿ ਕਦੀ-ਕਦੀ ਧਾਰਮਿਕ ਹਿੰਸਾ ਲਾਜ਼ਮੀ ਹੁੰਦੀ ਹੈ। ਇਸ ਲਈ ਖੱਤਰੀਆਂ ਨੂੰ ਸਿੱਧੇ ਸੰਨਿਆਸ ਆਸ਼ਰਮ ਲੈਣ ਦਾ ਵਿਧਾਨ ਨਹੀਂ ਹੈ। ਰਾਜਨੀਤੀ ਵਿੱਚ ਅਹਿੰਸਾ ਕੂਟਨੀਤਿਕ ਚਾਲ ਹੋ ਸਕਦੀ ਹੈ, ਪਰ ਇਹ ਕਦੇ ਵੀ ਕਾਰਨ ਜਾਂ ਸਿਧਾਂਤ ਨਹੀਂ ਰਹੇ। ਧਾਰਮਿਕ ਸੰਹਿਤਾਵਾਂ ਵਿੱਚ ਉਲੇਖ ਮਿਲਦਾ ਹੈ। ਅਹਾਵੇਸ਼ੂ ਮਿਥੋ ਨਯੋਨਮ ਜਿਘੰਸ਼ਾਂਤੋ ਮਹੀક્ષਿਤਾ ਯੁੱਧਮਨः ਪਰਮ ਸ਼ਕਤਿਆ ਸਰਵਾਗਰਮ ਯੰਤੀ ਅਪਰ ਅਪਰਨਮੁਖਾ ਯਜਨੇਸ਼ੁ ਪਸ਼ਵ ਬ੍ਰਹਮਨ ਹਨਯਤੇ ਸਤਤਮ ਦਵਿਜਾ ਸੰਸਕ੍ਰਿਤਾ ਕਿਲ ਮੰਤਰੈਸ਼ਚ ਤੇ ਅਪਿ ਸਰਵ ਸਰਵਗਮ ਅਪ ਅਵਾਪੁਨਮ ਵਨ।
ਜੰਗ ਵਿੱਚ ਵਿਰੋਧੀ ਈਰਖਾਲੂ ਰਾਜਾ ਲਈ ਲੜਾਈ ਕਰਦੇ ਹੋਏ ਮਰਨ ਵਾਲੇ ਰਾਜਾ ਜਾਂ ਖੱਤਰੀ ਨੂੰ ਮੌਤ ਤੋਂ ਬਾਅਦ ਉਹੀ ਉਚੇਰੇ ਲੋਕ ਮਿਲਦੇ ਹਨ ਜਿਨ੍ਹਾਂ ਦੀ ਪ੍ਰਾਪਤੀ ਯੱਗ ਦੀ ਅਗਨੀ ਵਿੱਚ ਬਲੀ ਦਿੱਤੇ ਗਏ ਪਸ਼ੂ ਨਾਲ ਹੁੰਦੀ ਹੈ। ਇਸ ਲਈ ਧਰਮ ਲਈ ਜੰਗ ਦੇ ਮੈਦਾਨ ਵਿੱਚ ਮਾਰਨਾ ਅਤੇ ਜੱਗ ਦੀ ਅੱਗ ਲਈ ਪਸ਼ੂਆਂ ਦੀ ਬਲੀ ਚੜ੍ਹਾਉਣਾ ਹਿੰਸਾ ਦਾ ਕਾਰਜ ਨਹੀਂ ਮੰਨਿਆ ਜਾਂਦਾ, ਕਿਉਂਕਿ ਇਸ ਧਾਰਮਿਕ ਸਿਧਾਂਤ ਕਾਰਨ ਹਰ ਮਨੁੱਖ ਨੂੰ ਲਾਭ ਪਹੁੰਚਦਾ ਹੈ ਅਤੇ ਯੱਗ ਵਿੱਚ ਬਲੀ ਦਿੱਤੇ ਗਏ ਪਸ਼ੂ ਨੂੰ ਬਿਨਾਂ ਵਿਕਾਸ ਪ੍ਰਕਿਰਿਆ ਤੇ ਹੀ ਤੁਰੰਤ ਮਨੁੱਖੀ ਸਰੀਰ ਪ੍ਰਾਪਤ ਹੋ ਜਾਂਦਾ ਹੈ। ਇਸੇ ਤਰ੍ਹਾਂ ਜੰਗ ਦੇ ਮੈਦਾਨ ਵਿੱਚ ਮਾਰੇ ਗਏ ਖੱਤਰੀ ਯੁੱਗ ਯੱਗ ਪੂਰਾ ਕਰਨ ਵਾਲੇ ਬ੍ਰਾਹਮਣਾਂ ਨੂੰ ਪ੍ਰਾਪਤ ਹੋਣ ਵਾਲੇ ਸਵਰਗ ਲੋਕ ਵਿੱਚ ਜਾਂਦੇ ਹਨ। ਸੋ ਕਿਉਂਕਿ ਅਰਜੁਨ ਦੇ ਉਹ ਪਾਪ ਦੀ ਕਸੌਟੀ ਤੇ ਤੋਲਦੇ ਪਏ ਇਸ ਨੂੰ ਕਿ ਵੀ ਮੈਂ ਜਦੋਂ ਯੁੱਧ ਕਰਾਂਗਾ ਮੈਨੂੰ ਪਾਪ ਲੱਗੇਗਾ ਆਪਣੇ ਗੁਰੂਆਂ ਦੀ, ਆਪਣੇ ਟੀਚਰ ਦੀ ਹੱਤਿਆ ਦਾ। ਸੋ ਕ੍ਰਿਸ਼ਨਾ ਉਹਨਾਂ ਨੂੰ ਰਿਮਾਈਂਡ ਕਰਾਉਂਦੇ ਨੇ ਕਿ ਹਰ ਇੱਕ ਵਰਨ ਆਸ਼ਰਮ ਦਾ ਆਪਣਾ ਆਪਣਾ ਇੱਕ ਧਰਮ ਹੈ। ਜਿਵੇਂ ਬ੍ਰਾਹਮਣਾਂ ਦਾ ਧਰਮ ਹੈ ਲੋਕਾਂ ਨੂੰ ਧਾਰਮਿਕ ਸਿੱਖਿਆ ਦੇਣਾ, ਯੱਗ ਕਰਨਾ, ਵੇਦ ਪੁਰਾਣ ਪੜ੍ਹਨਾ, ਤੇ ਕਸ਼ਤਰੀਏ ਦਾ ਧਰਮ ਹੈ ਰਕਸ਼ਾ ਕਰਨਾ। ਜਿਵੇਂ ਜਾਂ ਜਿਵੇਂ ਸਾਡੀਆਂ ਇੰਡੀਅਨ ਆਰਮੀ ਫੋਰਸਸ ਨੇ, ਉਹਨਾਂ ਦਾ ਪਹਿਲਾ ਫੋਰਮੋਸਟ ਡਿਊਟੀ ਕੀ ਹੈ ਕਿ ਉਹ ਕੰਟਰੀ ਦੀ ਜਾਂ ਸਾਡੇ ਸਾਰਿਆਂ ਦੀ ਰਕਸ਼ਾ ਕਰਦੇ ਨੇ। ਮਤਲਬ ਜੇ ਅਸੀਂ ਸਾਰੇ ਆਪਣੇ ਆਪਣੇ ਘਰ 'ਚ ਬੈਠੇ ਆ ਸੁਰੱਖਿਅਤ, ਤੇ ਸਿਰਫ ਉਹਨਾਂ ਕਰਕੇ ਬੈਠੇ ਆ, ਕਿਉਂਕਿ ਜੇ ਉਹ ਨਾ ਹੋਣ ਤੇ ਫਿਰ ਕੋਈ ਵੀ ਮਤਲਬ ਕੋਈ ਵੀ ਦੁਸ਼ਮਣ ਦੇਸ਼ ਜਿਹੜਾ ਉਹ ਆਕਰਮਣ ਕਰ ਸਕਦਾ ਹੈ। ਸੋ ਕ੍ਰਿਸ਼ਨਾ ਕਹਿੰਦੇ ਕਿ ਜਿਹੜਾ ਜਿਹੜਾ ਏਦਾਂ ਉੱਚ ਰਾਜ ਦੀ ਰਕਸ਼ਾ ਦੇ ਵਿੱਚ ਲੱਗਿਆ ਰਹਿੰਦਾ ਹੈ ਜਾਂ ਕਿਸੇ ਈਰਸ਼ਾਲੂ ਰਾਜਾ ਨੇ ਜਦੋਂ ਆਕਰਮਣ ਕੀਤਾ ਹੈ, ਅੱਜ ਦੇ ਦੇਸ਼ 'ਚ ਰਾਜਾ ਦੀ ਥਾਂ ਤੇ ਦੇਸ਼ ਕੰਟੈਕਸਟ ਬਣੇਗਾ ਕਿ ਕਿਸੇ ਦੁਸ਼ਮਣ ਦੇਸ਼ ਨੇ ਆਕਰਮਣ ਕੀਤਾ ਹੈ ਤੇ ਉਹਦੇ ਤੋਂ ਬਚਾਉਣ ਵਾਸਤੇ ਆਪਣੇ ਦੇਸ਼ ਨੂੰ ਆਪਣੀ ਜਾਨ ਦੇ ਦਿੰਦਾ ਹੈ, ਤੇ ਉਹਨੂੰ ਸੇਮ ਗਤੀ ਪ੍ਰਾਪਤ ਹੁੰਦੀ ਹੈ ਜਿਹੜੀ ਕਿ ਇੱਕ ਬ੍ਰਾਹਮਣ ਜਿਹੜਾ ਯੱਗ ਤਪ ਸਭ ਕੁਝ ਕਰਕੇ ਸਾਰੀ ਜ਼ਿੰਦਗੀ 'ਚ ਜਿਹੜੀ ਉਹਨੂੰ ਗਤੀ ਪ੍ਰਾਪਤ ਹੁੰਦੀ ਹੈ, ਉਹੀ ਉਹਨੂੰ ਸੇਮ ਗਤੀ ਪ੍ਰਾਪਤ ਹੁੰਦੀ ਹੈ। ਕਿਉਂ ਹੁੰਦੀ ਹੈ? ਕਿਉਂਕਿ ਬ੍ਰਾਹਮਣ ਨੇ ਆਪਣੇ ਧਰਮ ਦਾ ਪਾਲਨ ਕੀਤਾ, ਪਰ ਕਸ਼ਤਰੀਏ ਨੇ ਆਪਣੇ ਧਰਮ ਦਾ ਪਾਲਨ ਕੀਤਾ। ਦੋਨਾਂ ਦਾ ਕਰਨ ਦਾ ਤਰੀਕਾ ਅਲੱਗ-ਅਲੱਗ ਹੈ। ਸੋ ਬ੍ਰਾਹਮਣ ਨੇ ਵੈਦਿਕ ਰੂਲਸ ਨੂੰ ਫੋਲੋ ਕੀਤਾ, ਯੱਗ ਤਪ ਕੀਤਾ, ਤੇ ਕਸ਼ਤਰੀਏ ਨੇ ਸਿਰਫ ਆਪਣੀ ਸਿਰਫ ਆਪਣੀ ਜਿਹੜੀ ਜੌਬ ਹੈ ਉਹ ਨਿਭਾਈ ਕਿ ਬਈ ਮੈਂ ਰਕਸ਼ਾ ਕਰਨੀ ਹੈ ਰਾਜ ਦੀ ਜਾਂ ਦੇਸ਼ ਦੀ, ਬਟ ਦੋਨਾਂ ਨੂੰ ਸੇਮ ਗਤੀ ਪ੍ਰਾਪਤ ਹੋਏਗੀ। ਇਹ ਕ੍ਰਿਸ਼ਨਾ ਅਰਜੁਨ ਨੂੰ ਦੱਸ ਰਹੇ ਨੇ। ਔਰ ਇਹ ਨਹੀਂ ਹੈ ਕਿ ਸਿਰਫ ਕ੍ਰਿਸ਼ਨਾ ਅਰਜੁਨ ਨੂੰ ਦੱਸ ਰਹੇ ਤੇ ਪੁਰਾਣੇ ਜ਼ਮਾਨੇ 'ਚ ਗੱਲ ਐਪਲੀਕੇਬਲ ਸੀਗੀ। ਇਹ ਗੱਲ it's time ਜਿਹੜੀ ਵੇਦਾਂ ਪੁਰਾਣਾਂ 'ਚ ਜੋ ਵੀ ਲਿਖਿਆ ਜਾਂਦਾ ਹੈ, ਇਹ ਟਾਈਮ ਬਾਉਂਡ ਨਹੀਂ ਹੁੰਦਾ। ਸੋ ਇਹ ਅੱਜ ਵੀ ਐਪਲੀਕੇਬਲ ਹੈ। ਸੋ ਜੇ ਜੇ ਤੁਸੀਂ ਸਾਰਿਆਂ ਨੇ ਇੰਟਰਨੈਟ ਤੇ ਦੇਖਿਆ ਹੋਏ ਤਾਂ ਰੀਸੈਂਟਲੀ ਇੱਕ ਬੜੀ ਵੀਡੀਓ ਵਾਇਰਲ ਹੋਈ ਸੀ, ਜਿਹਦੇ ਚ ਕੋਈ ਆਰਮੀ ਤੋਂ ਆਏ ਸਨ ਤੇ ਉਹਨਾਂ ਨੇ ਪ੍ਰੇਮਾਨੰਦ ਮਹਾਰਾਜ ਜੀ ਨੂੰ ਕੁਐਸਚਨ ਕੀਤਾ ਕਿ ਮੈਂ ਕਿ ਵੀ ਮੈਂ ਨਾਮ ਜਪ ਕਰਦਾ ਆ, ਬਟ ਆਰਮੀ ਦੇ ਵਿੱਚ ਜਿੱਦਾਂ ਜਿਵੇਂ ਹੁਣ ਫੋਰ ਐਗਜ਼ਾਮਪਲ ਅਸੀਂ ਜਦੋਂ ਦੀਕਸ਼ਾ ਲੈਂਦੇ ਆ ਤੇ ਉਦੋਂ ਅਸੀਂ ਕਹਿੰਦੇ ਆ ਕਿ ਵੀ ਇੱਕ ਪ੍ਰੋਮਿਸ ਕਰਦੇ ਆ ਕਿ ਅਸੀਂ ਕੋਈ ਨਾਨ ਵੈਜ, ਕੋਈ ਮੀਟ ਈਟਿੰਗ, ਕੋਈ ਐਗਸ ਇਦਾਂ ਨਹੀਂ ਖਾਵਾਂਗੇ। ਤੇ ਉਹਦਾ ਸਿਰਫ ਇਹ ਮਤਲਬ ਨਹੀਂ ਹੁੰਦਾ ਕਿ ਅਸੀਂ ਡਾਇਰੈਕਟਲੀ ਨਹੀਂ ਖਾਵਾਂਗੇ, ਉਹਦਾ ਇਹ ਵੀ ਮਤਲਬ ਹੁੰਦਾ ਹੈ ਕਿ ਕਿਸੇ ਵੀ ਵੈਸਲ 'ਚ, ਕਿਸੇ ਵੀ ਭਾਂਡੇ 'ਚ ਜੇ ਕਦੀ ਨਾਨ ਵੈਜ ਬਣਿਆ ਹੈ ਤੇ ਉਹਦੇ ਵਿੱਚ ਵੀ ਅਸੀਂ ਨਹੀਂ ਖਾ ਸਕਦੇ। ਸੋ ਇਹ ਸੇਮ ਨਿਯਮ ਉਹਨਾਂ ਦਾ ਉਹਨਾਂ ਤੇ ਵੀ ਐਪਲੀਕੇਬਲ ਹੁੰਦਾ। ਤੇ ਉਹਨਾਂ ਨੇ ਪੁੱਛਿਆ ਕਿ ਵੀ ਮੈਂ ਤੇ ਆਰਮੀ 'ਚ ਆ, ਤੇ ਆਰਮੀ 'ਚ ਤੇ ਮੈਂ ਉੱਥੇ ਮਤਲਬ ਇਦਾਂ ਨਹੀਂ ਹੋ ਸਕਦਾ ਕਿ ਭਾਂਡੇ ਵੱਖੋ ਵੱਖਰੇ ਹੋਣ, ਕਿ ਹਾਂ ਚੋਇਸ ਮਿਲਦੀ ਹੈ ਵੈਜੀਟੇਰੀਅਨ ਖਾਣਾ ਕਿ ਨਾਨ ਵੈਜੀਟੇਰੀਅਨ ਖਾਣਾ, ਬਟ ਉਹ ਬਰਤਨ ਇੱਕੋ ਯੂਜ਼ ਕਰਦੇ ਨੇ, ਮੇਬੀ ਵਾਸ਼ ਇੱਕ ਵਾਰੀ ਵੈਜ ਬਣਾ, ਨਾਨ ਵੈਜ ਬਣਾ ਲਿਆ, ਫਿਰ ਵਾਸ਼ ਕੀਤੇ, ਫਿਰ ਕਦੀ ਵੈਜ ਉਹਦੇ 'ਚ ਹੀ ਬਣ ਗਿਆ। ਤੇ ਉਹਨਾਂ ਨੂੰ ਮਹਾਰਾਜ ਨੇ ਵੀ ਇਹੀ ਕਿਹਾ ਉਹਨਾਂ ਨੇ ਕਿ ਬਈ ਜਦੋਂ ਤੱਕ ਤੁਸੀਂ ਇਸ ਜੌਬ 'ਚ ਹੋ, ਜਦੋਂ ਤੱਕ ਤੁਸੀਂ ਸੇਵਾਇਤ ਹੋ, ਜਦੋਂ ਤੱਕ ਤੁਸੀਂ ਇੱਕ ਕਸ਼ੱਤਰੀਏ ਦਾ ਫਰਜ਼ ਨਿਭਾ ਰਹੇ ਹੋ, ਆਪਣੀ ਦੇਸ਼ ਦੀ ਰੱਖਿਆ ਕਰ ਰਹੇ ਹੋ, ਤੁਹਾਡੇ ਵਾਸਤੇ ਉਹ ਸਰਵੋਪਰੀ ਹੈ। ਸੋ ਤੁਹਾਨੂੰ ਸ਼ੁੱਧਤਾ ਦਾ ਕਿਸੇ ਤਰੀਕੇ ਦਾ ਕੋਈ ਵਿਚਾਰ ਨਹੀਂ ਕਰਨਾ ਚਾਹੀਦਾ, ਸਿਰਫ ਜੋ ਤੁਹਾਡੇ ਹੱਥ 'ਚ ਹੈ, ਤਾਂ ਆਪਣੇ ਹੱਥ 'ਚ ਨਾਮ ਜਪ ਕਰਨਾ, ਜੋ ਤੁਹਾਡੇ ਹੱਥ 'ਚ ਹੈ ਉਹ ਤੁਸੀਂ ਕਰੀ ਜਾਓ ਤੇ ਤੁਹਾਨੂੰ ਉਹੀ ਗਤੀ ਪ੍ਰਾਪਤ, ਜੇ ਕੁਛ ਏਦਾਂ ਦਾ ਹੋ ਜਾਂਦਾ ਹੈ ਤੇ ਤੁਹਾਨੂੰ ਉਹੀ ਗਤੀ ਪ੍ਰਾਪਤ ਹੋਏਗੀ ਜਿਹੜੇ ਕਿ ਆਸ਼ਰਮ ਵਿੱਚ ਰਹਿ ਕੇ ਨਾਮ ਜਪ ਕਰਦੇ ਨੇ, ਪੂਜਾ ਪਾਠ ਕਰਦੇ ਨੇ, ਜਿਹੜੀ ਉਹਨਾਂ ਨੂੰ ਹੋਏਗੀ। So it's not only Premanand Maharaj, ਇਹ ਸਾਰੇ ਸੰਤ ਮਹਾਤਮਾ ਸਾਰਿਆਂ ਦਾ ਇੱਕੋ ਮਤ ਹੈ। ਕਿਉਂਕਿ ਕਿਉਂ ਇੱਕੋ ਮਤ ਹੈ? ਕਿਉਂਕਿ ਕਿਉਂ ਇੱਕੋ ਮਤ ਹੈ? ਕਿਉਂਕਿ ਉਹਨਾਂ ਦੀ ਜਿਹੜੀ ਟੀਚਿੰਗ ਹੈ ਉਹ ਅਥੈਂਟਿਕ ਪਲੇਸ ਤੋਂ ਆ ਰਹੀ ਹੈ। ਸੇਮ ਗੱਲ ਜਿਹੜੀ ਕ੍ਰਿਸ਼ਨਾ ਅਰਜੁਨ ਨੂੰ ਕਹਿ ਰਹੇ ਨੇ, ਉਹੀ ਗੱਲ ਸੰਤ ਮਹਾਤਮਾ ਜਦੋਂ ਕੋਈ ਕੁਐਸਚਨ ਪੁੱਛਦਾ ਰਿਪੀਟ ਕਰਕੇ ਆਨਸਰ ਦਿੰਦੇ। ਸੋ ਇਹ ਨਹੀਂ ਹੈ ਕਿ ਬਈ ਉਹ ਆਪਣੇ ਮਨ ਤੋਂ ਕੋਈ ਨੌਲੇਜ ਬਣਾ ਕੇ ਦੱਸ ਰਹੇ ਹੈ, ਉਹ ਨੌਲੇਜ ਆਲਰੇਡੀ ਸਾਰੀ ਬੁੱਕਸ 'ਚ ਅਵੇਲੇਬਲ ਹੈ, ਬਟ ਉਹ ਇਹ ਹੈ ਕਿ ਅਸੀਂ ਲੋਕਾਂ ਨੇ ਕਦੀ ਕੋਸ਼ਿਸ਼ ਨਹੀਂ ਕਰਦੇ, ਕਦੀ ਜਾਣਨ ਦੀ ਪੜ੍ਹਦੇ ਨਹੀਂ ਆ। ਸੋ ਕ੍ਰਿਸ਼ਨਾ ਅਰਜੁਨ ਨੂੰ ਸੇਮ ਚੀਜ਼ ਉਹ ਦੱਸ ਰਹੇ ਹੈ ਕਿ ਕਸ਼ੱਤਰੀਏ ਨੂੰ ਕੋਈ ਜ਼ਰੂਰਤ ਨਹੀਂ ਹੋਰ ਕੋਈ ਕਿਸੇ ਚੀਜ਼ 'ਚ ਚਿੰਤਾ ਕਰਨ ਦੀ ਜਾਂ ਤਪ ਕਰਨ ਦੀ, ਕਿ ਜੋ ਜੇ ਉਹ ਸਿਰਫ ਤੇ ਸਿਰਫ ਆਪਣਾ ਕਸ਼ੱਤਰੀਏ ਧਰਮ ਹੀ ਨਿਭਾਉਂਦਾ ਰਹੇਗਾ ਤਾਂ ਉਹਨੂੰ ਸੇਮ ਹੀ ਗਤੀ ਪ੍ਰਾਪਤ ਹੋਏਗੀ। ਆਪਣਾ ਧਰਮ, ਸਵੈ ਧਰਮ। ਸੋ ਧਰਮ ਅੱਗੇ ਆਊਗਾ ਕਿ ਦੋ ਤਰੀਕੇ ਦੇ ਹੁੰਦੇ ਨੇ ਸਵੈ ਧਰਮ, ਇੱਕ ਜਿਹੜਾ ਸਾਡੀ ਬਾਡੀ ਦੇ ਨਾਲ ਐਸੋਸੀਏਟਿਡ ਹੁੰਦਾ, ਇੱਕ ਜਿਹੜਾ ਸਾਡੀ ਆਤਮਾ ਦੇ ਨਾਲ। ਅਸੀਂ ਪੜ੍ਹਦੇ ਹਾਂ ਅੱਗੇ। ਆਪਣਾ ਧਰਮ, ਸਵੈ ਧਰਮ ਦੋ ਤਰ੍ਹਾਂ ਦਾ ਹੁੰਦਾ ਹੈ। ਜਦੋਂ ਤੱਕ ਮਨੁੱਖ ਮੁਕਤ ਨਹੀਂ ਹੋ ਜਾਂਦਾ, ਉਦੋਂ ਤੱਕ ਮੁਕਤੀ ਪ੍ਰਾਪਤ ਕਰਨ ਲਈ ਧਰਮ ਮੁਤਾਬਿਕ ਸਰੀਰਕ ਕਰਤੱਵ ਕਰਨੇ ਹੁੰਦੇ ਆ। ਇੱਕ ਸਵੈ ਧਰਮ, ਸਵੈ ਦਾ ਮਤਲਬ ਹੁੰਦਾ ਹੈ ਮੀ, ਮਤਲਬ ਮੈਂ, ਮਾਈਸੈਲਫ, ਕਿ ਮੇਰਾ ਧਰਮ। ਧਰਮ ਦਾ ਮਤਲਬ ਤੇ ਤੁਹਾਨੂੰ ਪਤਾ ਹੀ, ਸਵੈ ਦਾ ਮਤਲਬ ਮੇਰਾ ਧਰਮ। ਬਟ ਪ੍ਰਭੂਪਾਦ ਜੀ ਦੱਸਦੇ ਨੇ ਕਿ ਕਈ ਜਿਹੜੇ ਜਿਹੜੇ ਅਸੀਂ ਪਹਿਲਾਂ ਵੀ ਗੱਲ ਕੀਤੀ ਸੀਗੀ ਕਿ ਜਿਹੜੇ ਲੋਕਾਂ ਨੂੰ ਕੋਈ ਸਪਿਰਿਚੁਅਲ ਨੌਲੇਜ ਨਹੀਂ ਹੈਗੀ, ਸਿਰਫ ਉਹਨਾਂ ਨੇ ਚਾਰ ਮਟੀਰੀਅਲ ਕਿਤਾਬਾਂ ਲਿਖੀਆਂ ਤੇ ਉਹਨਾਂ ਨੂੰ ਲੱਗਦਾ ਹੈ ਕਿ ਆਪਾਂ ਕਿਸੇ ਵੀ ਚੀਜ਼ ਤੇ ਕਮੈਂਟਰੀ ਕਰ ਸਕਦੇ ਹਾਂ, ਤੇ ਐਦਾਂ ਦੇ ਲੋਕ ਜਦੋਂ ਭਗਵਦ ਗੀਤਾ ਤੇ ਕਮੈਂਟਰੀ ਕਰਦੇ ਨੇ, ਉਹ ਸਵੈ ਸਵੈ ਮਤਲਬ ਜਿਹੜਾ ਸਵੈ ਧਰਮ ਜਾਂ ਜਾਂ ਸੈਲਫ ਰਿਲੀਜਨ ਜਾਂ ਇਹਦਾ ਇਹਦਾ ਮਤਲਬ ਕੀ ਕੱਢ ਦਿੰਦੇ ਕੱਢ ਦਿੰਦੇ ਆ ਕਿ ਜੋ ਮੈਨੂੰ ਠੀਕ ਲੱਗੇ ਉਹ ਕਰੋ। ਸਵੈ ਦਾ ਮਤਲਬ ਕਿ ਜੋ ਤੁਹਾਨੂੰ ਠੀਕ ਲੱਗੇ ਉਹ ਕਰੋ। ਇਹਦਾ ਮਤਲਬ ਇਹ ਨਹੀਂ ਹੈ। ਇਹਦਾ ਮਤਲਬ ਇਹ ਹੈ ਕਿ ਜੋ ਤੁਹਾਡਾ ਹੈਗਾ ਹੈ ਬਾਈ ਨੇਚਰ, ਜੋ ਤੁਹਾਡਾ ਧਰਮ ਹੈ ਉਹ ਨਿਭਾਓ। ਸੋ ਕਹਿੰਦੇ ਮੁਕਤੀ ਪ੍ਰਾਪਤ ਕਰਨ ਲਈ ਧਰਮ ਮੁਤਾਬਿਕ ਸਰੀਰਕ ਕਰਤੱਵ ਕਰਦੇ ਹੁੰਦੇ ਨੇ। ਸੋ ਪਹਿਲਾ ਪਹਿਲਾ ਸਵੈ ਧਰਮ ਦਾ ਕਰਤੱਵ ਹੈ ਜਿਹੜਾ ਬਾਡੀ ਦੇ ਨਾਲ ਰਿਲੇਟਡ ਹੈ। ਜਦੋਂ ਮੁਕਤ ਹੋ ਜਾਂਦਾ ਤਾਂ ਉਸਦਾ ਫਰਜ਼ ਜਾਂ ਸਵੈ ਧਰਮ ਅਧਿਆਤਮਿਕ ਹੋ ਜਾਂਦਾ। ਜਦੋਂ ਅਸੀਂ ਫਿਜ਼ੀਕਲ ਬਾਡੀ ਛੱਡ ਦਿੰਦੇ ਆ ਤਾਂ ਸਿਰਫ ਸਾਡਾ ਸਪਿਰਿਚੁਅਲ ਜਿਹੜਾ ਧਰਮ ਹੈ ਉਹ ਉਹ ਸਾਡਾ ਸਵੈ ਧਰਮ ਹੋ ਜਾਂਦਾ ਹੈ ਅਤੇ ਦੇਹਾਤਮਕ ਬੁੱਧੀ ਵਿੱਚ ਨਹੀਂ ਰਹਿੰਦਾ। ਫਿਰ ਅਸੀਂ ਦੇਹਾਤਮਕ ਬੁੱਧੀ 'ਚ ਰਹਿੰਦੇ। ਜਦੋਂ ਤੱਕ ਦੇਹਾਤਮਕ ਬੁੱਧੀ ਹੈ ਉਦੋਂ ਤੱਕ ਬ੍ਰਾਹਮਣਾਂ ਤੇ ਕਸ਼ਤਰੀਆਂ ਲਈ ਸਵੈ ਧਰਮ ਦਾ ਪਾਲਨ ਕਰਨਾ ਲਾਜ਼ਮੀ ਹੁੰਦਾ ਹੈ। ਹੁਣ ਬੇਸਿਕਲੀ ਜਿਵੇਂ ਅ ਅਸੀਂ ਕਿਹਾ ਕਿ ਧਰਮ ਵਰਨਾਸ਼ਰਮ ਦੇ ਅਕੋਰਡਿੰਗ ਹੁੰਦਾ ਹੈ। ਸੋ ਜੇ ਤੁਸੀਂ ਬ੍ਰਾਹਮਣ ਬ੍ਰਾਹਮਣ ਹੈਗੇ ਜਾਂ ਬ੍ਰਾਹਮਣ ਕੁਲ ਚ ਪੈਦਾ ਹੋਏ ਜਾਂ ਤੁਹਾਡੀ ਬ੍ਰਾਹਮਣੀਕਲ ਨੇਚਰ ਹੈ ਕਿ ਬਾਅਦ ਚੋਂ ਤੁਸੀਂ ਬ੍ਰਾਹਮਣ ਬਣ ਗਏ, ਕਿਉਂਕਿ ਸਾਰੇ ਗ੍ਰੰਥ ਚੈਤਨਿਆ ਮਹਾਪ੍ਰਭੂ ਸਾਰੇ ਕਹਿੰਦੇ ਨੇ ਕਿ ਜਿਹੜੇ ਵਰਨ ਹੈ ਉਹ ਤੁਹਾਡੀ ਬਰਥ ਨਾਲ ਡਿਸਾਈਡ ਨਹੀਂ ਕੀਤੇ ਜਾ ਸਕਦੇ ਸੋਲਲੀ, ਕਿ ਸਿਰਫ ਐ ਨਹੀਂ ਹੈ ਕਿ ਜਿਹੜਾ ਬ੍ਰਾਹਮਣ ਦੇ ਘਰ ਪੈਦਾ ਹੋ ਗਿਆ ਉਹ ਬ੍ਰਾਹਮਣ ਪੁੱਤਰ ਹੋ ਗਿਆ, ਕਿਉਂਕਿ ਅਸੀਂ ਦੇਖਦੇ ਹਾਂ ਕਿ ਬ੍ਰਾਹਮਣ ਕੁਲ 'ਚ ਵੀ ਪੈਦਾ ਹੋ ਗਏ ਲੋਕ ਕਿੰਨੇ ਨੀਚ ਨੀਚ ਕੰਮ ਕਰਦੇ, ਸੋ ਉਹਨਾਂ ਨੂੰ ਤੁਸੀਂ ਬ੍ਰਾਹਮਣ ਨਹੀਂ ਕੰਸੀਡਰ ਕਰ ਸਕਦੇ। ਇਸੇ ਤਰ੍ਹਾਂ ਇਹ ਨਹੀਂ ਕਿ ਜਿਹੜਾ ਕਸ਼ਤਰੀਏ ਤੋਂ ਪੈਦਾ ਹੋ ਗਿਆ ਉਹ ਕਸ਼ਤਰੀਏ ਹੀ ਹੋਏਗਾ। ਸੋ ਜਿਹੜੀ ਜਿਹੜਾ ਇਹ ਜਿਹੜੀ ਤੁਹਾਡੀ ਨੇਚਰ ਹੈ, ਜਿਹੜੀ ਤੁਹਾਡੀ ਇਨਕਲੀਨੇਸ਼ਨ ਹੈ, ਉੱਥੋਂ ਪਤਾ ਚੱਲਦਾ ਹੈ ਕਿ ਤੁਸੀਂ ਕਿਸ ਕਿਸ ਤਰਫ ਜਾਓਗੇ। ਜਿਵੇਂ ਹੁਣ ਤੁਸੀਂ ਕਈ ਵਾਰ ਦੇਖਿਆ ਹੋਏਗਾ ਕਿ ਜਦੋਂ ਬੱਚਿਆਂ ਦਾ ਅੰਨਪ੍ਰਾਸ਼ਨ ਹੁੰਦਾ ਤੇ ਉਹ ਅਸੀਂ ਕਰਦੇ ਨੀ ਕਿ ਹੁਣ ਤੇ ਖੈਰ ਵੈਪਨ ਨਹੀਂ ਰੱਖਦੇ, ਬਟ ਪਹਿਲੇ ਜ਼ਮਾਨੇ 'ਚ ਵੈਪਨ ਰੱਖਦੇ ਸਨ, ਬੁੱਕਸ ਰੱਖਦੇ ਸਨ, ਫਿਰ ਪੈਸੇ ਤੇ ਫਿਰ ਕੋਈ ਕਲਾ ਵਾਲੀ ਮਤਲਬ ਆਰਟ ਦੇ ਨਾਲ ਰਿਲੇਟਡ ਚੀਜ਼ ਦੇਖਣ ਵਾਸਤੇ ਕਿ ਚਾਰੋਂ ਵਰਨ ਚੋਂ ਬੱਚੇ ਦੀ ਇਨਕਲੀਨੇਸ਼ਨ ਕਿੱਧਰ ਨੂੰ ਹੈ। ਸੋ ਕਿਉਂਕਿ ਉਸ ਉਹ ਉਮਰ ਉਮਰ 'ਚ ਬੱਚਾ ਛੋਟਾ ਹੁੰਦਾ, ਉਹਨੂੰ ਇਹ ਤੇ ਸਮਝ ਨਹੀਂ ਹੈ ਕਿ ਉਹ ਕੀ ਚੀਜ਼ ਹੈ, ਬਟ ਉਹਦੇ ਜੋ ਵੀ ਪਾਸਟ ਇੰਪ੍ਰੈਸ਼ਨ ਹੈ ਉਹਦੇ ਅਕੋਰਡਿੰਗਲੀ ਬੱਚਾ ਜਿਹੜੀ ਚੀਜ਼ ਵੱਲ ਦੌੜਦਾ, ਫਿਰ ਸਮਝਿਆ ਜਾਂਦਾ ਹੈ ਕਿ ਸ਼ਾਇਦ ਵੱਡਾ ਹੋ ਕੇ ਇਹ ਇਸ ਚੀਜ਼ ਵੱਲ ਜਾਏਗਾ। ਸੋ ਕਹਿੰਦੇ ਕਿ ਜਦੋਂ ਤੱਕ ਅਸੀਂ ਇਸ ਬਾਡੀ 'ਚ ਰਹਿੰਦੇ ਹਾਂ ਉਦੋਂ ਤੱਕ ਇਹ ਆਪਣੇ ਵਰਨਾਸ਼ ਆਪਣੀ ਨੇਚਰ ਦੇ ਅਕੋਰਡਿੰਗਲੀ ਜਿਹੜੇ ਧਰਮ ਹੈ ਉਹ ਸਾਨੂੰ ਨਿਭਾਉਣੇ ਪੈਂਦੇ ਆ, ਸਭ ਦੇ ਵੱਖਰੇ ਵੱਖੋ ਵੱਖਰੇ ਹੁੰਦੇ। ਬਟ ਜਦੋਂ ਅਸੀਂ ਅਸੀਂ ਜਦੋਂ ਇਸ ਬਾਡੀ ਚੋਂ ਨਿਕਲ ਜਾਂਦੇ ਹਾਂ, ਜਦੋਂ ਸਾਡੇ ਸਾਨੂੰ ਸਪਿਰਿਚੁਅਲ ਬਾਡੀ ਮਿਲ ਜਾਂਦੀ ਹੈ, ਉਦੋਂ ਫਿਰ ਸਾਨੂੰ ਸਾਡਾ ਇੱਕੋ ਧਰਮ ਹੁੰਦਾ, ਉਹ ਅਧਿਆਤਮਿਕ ਹੁੰਦਾ ਤੇ ਉਹ ਸਾਡਾ ਸਾਰਿਆਂ ਦਾ ਸੇਮ ਹੈ। ਅਸੀਂ ਪਹਿਲਾਂ ਵੀ ਗੱਲ ਕੀਤੀ ਕਿ ਸਪਿਰਿਚੁਅਲ ਗੋਲ ਸਾਰਿਆਂ ਦਾ ਸੇਮ ਹੈ ਕਿ ਕ੍ਰਿਸ਼ਨਾ ਦੀ ਸੇਵਾ ਕਰਨੀ, ਸੁਪਰੀਮ ਦੀ ਸੇਵਾ ਕਰਨੀ।
ਸਵੈ ਧਰਮ, ਆਪਣੇ ਧਰਮ ਦਾ ਵਿਧਾਨ ਭਗਵਾਨ ਰਾਹੀਂ ਹੁੰਦਾ ਹੈ, ਜਿਸ ਦਾ ਸਪਸ਼ਟੀਕਰਨ ਚੌਥੇ ਅਧਿਆਇ ਵਿੱਚ ਕੀਤਾ ਜਾਏਗਾ। ਸੋ ਫੋਰਥ ਚੈਪਟਰ ਦੇ ਵਿੱਚ ਅਸੀਂ ਇਹਦੇ ਬਾਰੇ ਜ਼ਿਆਦਾ ਪੜਾਂਗੇ। ਸਰੀਰਕ ਪੱਧਰ ਤੇ ਸਵੈ ਧਰਮ ਨੂੰ ਵਰਨ ਆਸ਼ਰਮ ਧਰਮ ਜਾਂ ਅਧਿਆਤਮਿਕ ਗਿਆਨ ਦੀ ਪਹਿਲੀ ਪੌੜੀ ਕਹਿੰਦੇ ਹਨ। ਵਰਨ ਆਸ਼ਰਮ ਧਰਮ ਭਾਵ ਪ੍ਰਾਪਤ ਸਰੀਰ ਦੇ ਖਾਸ ਗੁਣਾਂ ਤੇ ਆਧਾਰਿਤ ਸਵੈ ਧਰਮ ਦੀ ਅਵਸਥਾ ਨਾਲ ਮਨੁੱਖੀ ਸਭਿਅਤਾ ਦੀ ਸ਼ੁਰੂਆਤ ਹੁੰਦੀ ਹੈ। ਕਿ ਜਿਹੜਾ ਜਿਹੜਾ ਵਰਨਾਸ਼ਰਮ ਸਿਸਟਮ ਹੈ, ਇਹ ਇਹ ਪਹਿਲਾ ਸਟੈਪ ਹੈ ਟੁਵਰਡਸ ਸਪਿਰਿਚੁਅਲ, ਮਤਲਬ ਜਦੋਂ ਕੋਈ ਆਤਮ ਸਾਖਸ਼ਾਤਕਾਰ ਦੇ ਰਾਹ ਤੇ ਤੁਰਦਾ ਹੈ ਤੇ ਬੇਸਿਕ ਸਟੈਪ ਹੈ ਵਰਨ ਆਸ਼ਰਮ ਧਰਮ, ਵਰਨ ਆਸ਼ਰਮ ਨੂੰ ਅੰਡਰਸਟੈਂਡ ਕਰਨਾ, ਤੇ ਇਹਦੇ ਤੋਂ ਹੀ ਮਨੁੱਖੀ ਸਭਿਅਤਾ ਦੀ ਸ਼ੁਰੂਆਤ ਹੁੰਦੀ ਹੈ, ਕਿ ਹਿਊਮੈਨਿਟੀ ਦੀ ਸ਼ੁਰੂਆਤ ਇਹਦੇ ਤੋਂ ਹੁੰਦੀ ਹੈ। ਵਰਨ ਆਸ਼ਰਮ ਧਰਮ ਮੁਤਾਬਿਕ ਕਿਸੇ ਕਾਰਜ ਖੇਤਰ ਵਿੱਚ ਸਵੈ ਧਰਮ ਨਿਭਾਉਣ ਨਾਲ ਜੀਵਨ ਦੀ ਉਚੇਰੀ ਪਦਵੀ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਕਿ ਕਿਸੇ ਵੀ ਕੰਮ 'ਚ ਜੇ ਅਸੀਂ ਆਪਣੇ ਸਵੈ ਧਰਮ ਨੂੰ ਨਿਭਾਈਏ ਤਾਂ ਅਸੀਂ ਉੱਚੀ ਪਦਵੀ ਨੂੰ ਪ੍ਰਾਪਤ ਕਰ ਸਕਦੇ ਹਾਂ। ਉਹ ਕਿਆ ਉਹ ਕਈ ਵਾਰੀ ਕਹਿੰਦੇ ਆ ਨਾ ਕਿ ਬਈ ਕਿਸੇ ਦੂਜੇ ਦਾ ਕੰਮ, ਮੈਨੂੰ ਪੰਜਾਬੀ 'ਚ ਕਹਿਣਾ ਨਹੀਂ ਆਉਣਾ, ਮਤਲਬ ਇੰਗਲਿਸ਼ ਦੀ ਕੋਟ ਹੈ ਕਿ ਮਤਲਬ ਆਪਣਾ ਆਪਣਾ ਹੀ ਕੰਮ ਕਰਨਾ ਕਰਨਾ ਚਾਹੀਦਾ ਹੈ, ਭਾਵੇਂ ਉਹ ਤੁਹਾਡਾ ਹਜੇ ਇੰਪਰਫੈਕਟ ਹੋਏ। ਮਤਲਬ ਜਿਵੇਂ ਮੰਨ ਲਓ ਕਿ ਵੀ ਜੇ ਤੁਸੀਂ ਤੁਹਾਡੀ ਜੋ ਨੇਚਰ ਹੈ, ਜੋ ਤੁਹਾਡਾ ਧਰਮ ਬਣਦਾ ਹੈ, ਤੁਸੀਂ ਉਹ ਜੇ ਨਿਭਾਓ ਤੇ ਭਾਵੇਂ ਅੱਜ ਉਹ ਅੱਜ ਤੁਸੀਂ ਉਹ 'ਚ ਕੱਚੇ ਹੈ, ਉਹੀ ਤੋਂ ਤੁਹਾਨੂੰ ਕਰਨਾ ਚਾਹੀਦਾ, ਕਿਉਂਕਿ ਉਹੀ ਉਹੀ ਤੁਹਾਨੂੰ ਅੱਗੇ ਗਰੋ ਕਰਨ 'ਚ ਹੈਲਪ ਕਰੇਗਾ। ਜੇ ਤੁਸੀਂ ਕਿਸੇ ਹੋਰ ਵੱਲ ਦੇਖ ਕੇ ਤੇ ਸਿਰਫ ਇਨਫਲੂਐਂਸ ਹੋ ਕੇ ਕੁਛ ਦੂਜਾ ਕਰਨ ਦੀ ਕੋਸ਼ਿਸ਼ ਕਰੋਗੇ, ਉਹ ਮੇਬੀ ਮੇਬੀ ਇਨੀਸ਼ੀਅਲੀ ਤੁਹਾਨੂੰ ਲੱਗੇ ਕਿ ਹਾਂ, ਮੈਂ ਇਹਦੇ 'ਚ ਚੰਗਾ ਕਰ ਰਿਹਾ, ਬਟ ਉਹ ਲੌਂਗ ਟਰਮ 'ਚ ਤੁਸੀਂ ਉਹ 'ਚ ਚੰਗਾ ਨਹੀਂ ਕਰ ਪਾਓਗੇ, ਕਿਉਂਕਿ ਉਹ ਤੁਹਾਡੀ ਨੇਚਰ ਹੀ ਨਹੀਂ ਹੈਗੀ। ਫਿਰ ਥੋੜ੍ਹੇ ਟਾਈਮ ਬਾਅਦ ਤੁਸੀਂ ਉਹਨੂੰ ਕਰ ਨਹੀਂ ਪਾਓਗੇ। ਜਿਵੇਂ ਕਿ ਮਤਲਬ ਅ ਮਤਲਬ ਜਿਵੇਂ ਬੱਚਿਆਂ ਨੂੰ ਵੀ ਕਿਹਾ ਜਾਂਦਾ ਨਾ ਕਿ ਜੋ ਉਹਨਾਂ ਜੋ ਜਿਸ 'ਚ ਉਹਨਾਂ ਦਾ ਮਨ ਵੱਜਦਾ, ਉਹਨਾਂ ਨੂੰ ਉਹ ਕਰਨ ਦਿਓ, because ਉਹਦੇ 'ਚ ਉਹ ਨੈਚੁਰਲੀ ਗਰੋ ਕਰਨਗੇ, ਕਿਉਂਕਿ ਉਹਦੇ 'ਚ ਫਿਰ ਉਹਨਾਂ ਨੂੰ ਕਿਸੇ ਐਕਸਟਰਨਲ ਮੋਟੀਵੇਸ਼ਨ ਦੀ ਲੋੜ ਨਹੀਂ ਪਏਗੀ, ਉਹਦੇ 'ਚ ਇੰਟਰਸਟਿਡ ਹੋਣਗੇ ਕਿਉਂਕਿ ਉਹਨਾਂ ਦੀ ਉਹ ਨੇਚਰ ਹੈ। ਪਰ ਜੇ ਉਹਦੇ ਵਿਰੁੱਧ, ਉਹਦੇ ਅਗੇਂਸਟ ਤੁਸੀਂ ਉਹਨਾਂ ਨੂੰ ਕੁਛ ਕਰਨ ਨੂੰ ਕਹੋਗੇ, ਫਿਰ ਉਹ ਉਹਨਾਂ ਲਈ ਉਹ ਮੁਸ਼ਕਲ ਹੋਏਗਾ, ਕਿਉਂਕਿ ਉਹ ਸ਼ੁਰੂ 'ਚ ਤੇ ਮੇਬੀ ਥੋੜ੍ਹਾ ਬਹੁਤ ਕਰ ਵੀ ਲੈਣ, ਬਟ ਉਹਦੇ 'ਚ ਸਕਸੈਸਫੁਲ ਜ਼ਿਆਦਾ ਨਹੀਂ ਹੋ ਸਕਣਗੇ। ਸੋ ਇਹ ਇਹ ਸੀਗਾ ਇਸ ਚੈਪਟਰ 'ਚ ਬੇਸਿਕਲੀ ਕ੍ਰਿਸ਼ਨਾ ਸਵੈ ਸਵੈ ਧਰਮ ਜਿਹੜਾ ਦੋ ਤਰੀਕੇ ਦਾ ਹੈ, ਉਹਦੇ ਬਾਰੇ ਦੱਸ ਰਹੇ ਹੈ, ਤੇ ਅਰਜੁਨ ਨੂੰ ਕਹਿ ਰਹੇ ਨੇ ਕਿਉਂਕਿ ਉਹ ਕਸ਼ਤਰੀ ਹੈ ਤੇ ਉਹਦਾ ਪਹਿਲਾ ਧਰਮ ਹੈ ਯੁੱਧ ਕਰਨਾ, ਤੇ ਇਸ ਲਈ ਉਹਨੂੰ ਸੰਕੋਚ ਨਹੀਂ ਕਰਨਾ ਚਾਹੀਦਾ।
ਸਟਾਪ ਕਰਨਾ। ਓਕੇ, ਸੋ ਇੱਥੇ ਸਟਾਪ ਕਰਦੇ ਹਾਂ। ਅੱਜ ਥੋੜਾ ਵਾਈਫਾਈ ਦੀ ਵਜ੍ਹਾ ਨਾਲ ਘੱਟ ਪੜ੍ਹ ਪਾਏ, ਬਟ ਕੱਲ ਤੋਂ ਕੰਟੀਨਿਊ ਕਰਾਂਗੇ। ਹਾਲੇ ਅੱਗੇ ਵੀ ਅਸੀਂ ਆਲਮੋਸਟ, ਮਤਲਬ ਐਗਜ਼ੈਕਟ ਹਾਫ ਤਾਂ ਨਹੀਂ, ਬਟ ਇਸ ਚੈਪਟਰ ਦੇ ਹਾਫ 'ਚ ਪਹੁੰਚ ਗਏ ਹਾਂ। ਇਹਦੇ I think seventy ਜਾਂ ਇਕਹੱਤਰ ਕੋਈ ਇਦਾਂ ਹੀ ਸ਼ਲੋਕ ਨੇ। ਤੇ ਇਹਦੇ ਤੋਂ ਬਾਅਦ ਐਕਚੁਅਲੀ ਜੋ ਵੀ ਅਸੀਂ ਹੁਣ ਤੱਕ ਪੜ੍ਹਦੇ ਪਏ ਹਾਂ, ਜਿਵੇਂ ਕ੍ਰਿਸ਼ਨਾ ਨੇ ਕਰਮ ਯੋਗ ਬਾਰੇ ਗੱਲ ਕੀਤੀ, ਫਿਰ ਗਿਆਨ ਬਾਰੇ ਗੱਲ ਕੀਤੀ ਹੈ, ਫਿਰ ਧਿਆਨ ਯੋਗ ਬਾਰੇ, ਫਿਰ ਇਹ ਸਾਰੀਆਂ ਚੀਜ਼ਾਂ ਨੂੰ ਅੱਗੇ ਇੱਕ ਇੱਕ ਕਰਕੇ ਐਕਸਪਲੇਨ ਕਰਨਗੇ। ਸੋ ਇੱਥੇ ਅਸੀਂ ਸਟਾਪ ਕਰਦੇ ਹਾਂ, ਕੱਲ ਨੂੰ ਮਿਲਾਂਗੇ। ਜਦੋਂ ਵੀ ਤੁਹਾਨੂੰ ਸਾਰਿਆਂ ਨੂੰ ਟਾਈਮ ਮਿਲੇ, ਪਲੀਜ਼ ਕੀਪ ਚੈਂਟਿੰਗ ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ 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 ਹਰੇ ਹਰੇ, ਹਰੇ ਰਾਮ ਹਰੇ ਰਾਮ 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 ਹਰੇ ਹਰੇ। ਸ਼੍ਰੀਮਦ ਭਗਵਦ ਗੀਤਾ ਕੀ ਜੈ, ਸ਼੍ਰੀਲ ਪ੍ਰਭੁਪਾਦ ਕੀ ਜੈ, ਅਨੰਤ ਕੋਟੀ ਵੈਸ਼ਨਵ ਭਗਤ ਕੀ ਜੈ। ਹਰੀ ਬੋਲ।
Bocah.